ਹੈਲੋ, ਮੈਂ ਡਾਕਟਰ Dr Kaur. ਤੁਹਾਡਾ ਇੰਤਜ਼ਾਰ ਖਤਮ ਮਿਥੁਨ ਰਾਸ਼ੀ ਵਾਲਿਓ। ਮੈਨੂੰ ਪਤਾ ਤੁਸੀਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋ ਕਿ ਸਾਲ ਦੋ ਹਜ਼ਾਰ ਛੱਬੀ ਤੁਹਾਡੇ ਲਈ ਕੀ ਸਰਪ੍ਰਾਈਜ਼ਸ ਲੈ ਕੇ ਆ ਰਿਹਾ। ਕਿਵੇਂ ਹੋ ਤੁਸੀਂ ਸਭ? ਇੰਤਜ਼ਾਰ ਹੋ ਗਿਆ ਖਤਮ ਮਿਥੁਨ ਰਾਸ਼ੀ ਵਾਲਿਓ। ਲੈ ਕੇ ਆਈ ਹਾਂ ਤੁਹਾਡਾ ਸਾਲ ਦੋ ਹਜ਼ਾਰ ਛੱਬੀ ਪੂਰੀ ਕੈਲਕੂਲੇਸ਼ਨ। ਦੋ ਹਜ਼ਾਰ ਛੱਬੀ ਦਾ ਸਾਲ ਮਿਥੁਨ ਰਾਸ਼ੀ ਵਾਲਿਆਂ ਲਈ ਖਾਸ ਚੈਲੰਜ ਅਤੇ ਮੌਕੇ ਲੈ ਕੇ ਆ ਰਿਹਾ। ਮੈਂ ਅੱਜ ਪੂਰੇ ਸਾਲ ਦੇ ਰਾਸ਼ੀਫਲ ਦੀ ਗਹਿਰਾਈ ਨਾਲ ਵਿਸ਼ਲੇਸ਼ਣ ਮੈਂ ਜਦੋਂ ਕੀਤਾ, ਜਿਸ ਦੇ ਵਿੱਚ ਤੁਹਾਡੇ ਜੀਵਨ ਦੇ ਚਾਰ ਮੁੱਖ ਖੇਤਰ ਕਵਰ ਕਰੂੰਗੀ। ਸਿਹਤ ਹੈ, ਨੌਕਰੀ ਹੈ, ਪਰਿਵਾਰ ਹੈ ਤੇ ਪੈਸਾ ਹੈ। ਇਹਦੀ ਪੂਰੀ ਜਾਣਕਾਰੀ ਤੁਹਾਨੂੰ ਮਿਲ ਜਾਏਗੀ। ਤੁਸੀਂ ਜਾਣੋਗੇ ਕਿ ਕਿਹੜੇ ਗ੍ਰਹਿ ਤੁਹਾਡੇ ਜੀਵਨ ਤੇ ਕਿਵੇਂ ਪ੍ਰਭਾਵ ਪਾਉਣਗੇ ਅਤੇ ਹਰ ਖੇਤਰ ਲਈ ਸਹੀ ਉਪਾਅ ਕੀ ਹਨ। ਜੇ ਤੁਸੀਂ ਚਾਹੁੰਦੇ ਹੋ ਕਿ ਸਾਲ ਛੱਬੀ ਤੁਹਾਡੇ ਲਈ ਸਫਲ ਤੇ ਖੁਸ਼ਹਾਲ ਹੋਵੇ ਤੇ ਅੰਤ ਤੱਕ ਇਸ ਵੀਡੀਓ ਨੂੰ ਦੇਖਿਓ, ਤੇ ਜਦੋਂ ਵੀਡੀਓ ਦੇਖ ਲਓ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਕਰਨਾ ਨਾ ਭੁੱਲਣਾ, ਤਾਂ ਜੋ ਤੁਸੀਂ ਅੱਗੇ ਵੀ ਬਾਕੀ ਰਾਸ਼ੀਫਲ ਦੀ ਅਪਡੇਟਸ ਦੇਖ ਸਕੋ, ਕਿਉਂਕਿ ਪਰਿਵਾਰ ਵਿੱਚ ਰੰਗ ਬਰੰਗੀਆਂ ਬਾਰਾਂ ਰਾਸ਼ੀਆਂ ਚੋਂ ਕੋਈ ਨਾ ਕੋਈ ਤਾਂ ਪਰਿਵਾਰਕ ਮੈਂਬਰ ਹੈਗਾ ਹੀ ਹੁੰਦਾ। ਸੋ ਪਹਿਲਾਂ ਮੈਂ ਗੱਲ ਕਰਨੀ ਆ ਤੁਹਾਡੀ ਸਿਹਤ ਦੀ। ਜਾਨ ਹੈ ਤਾਂ ਜਹਾਨ ਹੈ। ਸੋ ਸਿਹਤ ਪਹਿਲਾਂ। ਸਿਹਤ ਦੇ ਖੇਤਰ 'ਚ ਜੇ ਗੱਲ ਕਰੀਏ ਦੋ ਹਜ਼ਾਰ ਛੱਬੀ ਦੀ ਤਾਂ ਘਬਰਾਉਣਾ ਨਹੀਂ ਤੁਸੀਂ। ਸ਼ੁਰੂਆਤ 'ਚ ਕੁਝ ਚੁਣੌਤੀਆਂ ਹੋ ਸਕਦੀਆਂ। ਜਨਵਰੀ ਤੋਂ ਅਪ੍ਰੈਲ ਤੱਕ ਸ਼ਨੀ ਗ੍ਰਹਿ ਦੇ ਪ੍ਰਭਾਵ ਪ੍ਰਭਾਵ ਦੇ ਨਾਲ ਥਕਾਵਟ, ਥੱਕਿਆ ਥੱਕਿਆ ਮਹਿਸੂਸ ਕਰਨਾ, ਸਿਰ ਦਰਦ ਵੱਧ ਸਕਦਾ। ਇਸ ਦੌਰਾਨ ਤੁਸੀਂ ਆਪਣੀ ਡਾਈਟ ਤੇ ਨੀਂਦ ਦਾ ਖਿਆਲ ਰੱਖੋਗੇ, ਬਹੁਤ ਜ਼ਰੂਰੀ ਹੈ ਇਹ ਗੱਲ, ਪੱਲੇ ਬੰਨ੍ਹ ਲਓ। ਮਈ ਤੋਂ ਜੁਲਾਈ ਤੱਕ ਬੁੱਧ ਦੇ ਰਾਸ਼ੀ ਪਰਿਵਰਤਨ ਸਥਾਨਾਂਤਰਨ ਨਾਲ ਦਿਮਾਗੀ ਦਬਾਅ ਘੱਟ ਹੋਏਗਾ। ਜੋ ਡਿਪਰੈਸ਼ਨ ਹੈ ਜਾਂ ਸੋਚਾਂ ਨੇ ਉਹਨਾਂ ਦਾ ਭਾਰ ਘਟੇਗਾ, ਬੋਝ ਘਟੇਗਾ, ਪਰ ਸਰੀਰਕ ਸਰਗਰਮੀ ਲਈ ਤੁਹਾਨੂੰ ਯੋਗਾ ਜਾਂ ਵਾਕਿੰਗ ਜਾਰੀ ਰੱਖਣੀ ਲਾਭਦਾਇਕ ਰਹੇਗੀ। ਅਗਸਤ ਤੋਂ ਨਵੰਬਰ ਤੱਕ ਸੂਰਜ ਤੇ ਚੰਦਰਮਾ ਦੇ ਸਹਿਯੋਗ ਨਾਲ ਤੁਹਾਡੀ ਸਰੀਰਕ ਊਰਜਾ ਵਿੱਚ ਵਾਧਾ ਹੋਏਗਾ, ਜਿਸ ਕਾਰਨ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਬਣੀ ਰਹੇਗੀ। ਮੈਂ ਦੱਸਣਾ ਇੱਕ ਉਪਾਅ, ਹਰ ਸੋਮਵਾਰ ਨੂੰ ਤੁਸੀਂ ਸ਼ੁੱਧ ਚੰਦਨ ਦੀ ਛੋਟੀ ਮਾਲਾ ਖਰੀਦ ਲਿਆਉਣੀ ਹੈ ਜੀ, ਛੱਬੀ ਲਈ ਬਹੁਤ ਜ਼ਰੂਰੀ ਹੈ। ਆ ਪਛਾਣ ਹੋਣੀ ਚਾਹੀਦੀ ਹੈ, ਹੁਣ ਤੁਹਾਨੂੰ ਲੁੱਟੇ ਨਾ ਜਾਇਓ। ਉਹਨੂੰ ਪਾਣੀ ਦੇ ਵਿੱਚ ਡੁਬੋਣਾ ਹੈ ਦਸ ਮਿੰਟ ਲਈ ਤੇ ਉਸ ਪਾਣੀ ਨੂੰ ਫਿਰ ਪੀ ਲੈਣਾ। ਸ਼ੁੱਧ ਪਾਣੀ ਹੈਗਾ ਆ, ਚੰਦਨ ਬਹੁਤ ਸ਼ੁੱਧ ਲੱਕੜੀ ਹੈ, ਤੁਹਾਡੀ ਤਸੀਰ ਨੂੰ ਠੀਕ ਕਰੇਗੀ। ਹਰ ਰੋਜ਼ ਸਵੇਰੇ ਹਲਕਾ ਯੋਗਾਸਨ ਕਰਨਾ ਪੈਣਾ। ਧਿਆਨ ਤੇ ਮੈਡੀਟੇਸ਼ਨ ਤੁਹਾਡੇ ਲਈ ਦੋ ਹਜ਼ਾਰ ਛੱਬੀ ਚ ਮੇਨ ਤੁਹਾਡਾ ਉਹ ਕਹਿੰਦੇ ਨਾ ਜੀਵਨ ਦਾ ਆਧਾਰ ਹੋਣਾ ਚਾਹੀਦਾ। ਬ੍ਰਹਿਸਪਤੀ ਦੇ ਪ੍ਰਭਾਵ ਨੂੰ ਪ੍ਰਭਾਵ ਨੂੰ ਮਜ਼ਬੂਤ ਕਰਨ ਲਈ ਤੁਸੀਂ ਪੀਲੇ ਰੰਗ ਦੇ ਕੱਪੜੇ ਪਾਉਣੇ ਆ। ਦੇਖੋ, ਹਰ ਕੋਈ ਕੱਪੜੇ ਨਹੀਂ ਖਰੀਦ ਸਕਦਾ। ਜੇ ਕੱਪੜੇ ਨਹੀਂ ਖਰੀਦ ਸਕਦੇ ਤਾਂ ਪੀਲੀ ਚੁੰਨੀ ਰੱਖ ਲਓ ਸਿਰ ਤੇ, ਜਾਂ ਪੀਲਾ ਰੁਮਾਲ ਜਾਂ ਪਟਕਾ ਸਿਰ ਤੇ ਦਿਨ ਵੇਲੇ ਰੱਖ ਲਿਆ ਕਰੋ, ਹੈ ਨਾ। ਇੱਦਾਂ ਆ ਨਹੀਂ ਆ ਕੁਛ ਵੀ, ਆਰਾਮ ਨਾਲ ਪਰਸ ਦੇ ਵਿੱਚ ਜਾਂ ਆਪਣੀ ਪਾਕਟ ਦੇ ਵਿੱਚ ਉਸ ਰੰਗ ਦਾ ਦਸ ਬਾਏ ਦਸ ਦਾ ਇੱਕ ਰੁਮਾਲ ਕਟਵਾ ਲਿਆ, ਉਹ ਰੱਖ ਲਓ ਬਸ, ਆਰਾਮ ਨਾਲ ਉਹ ਅਸਰ ਉਹੀ ਕਰੇਗਾ।
ਸਧਾਰਨ ਨਿਤਨੇਮ ਟਿਪਸ ਵੀ ਮੈਂ ਐਤਕੀਂ ਐਡ ਔਨ ਕੀਤੇ ਆ। ਮਿਥੁਨ ਰਾਸ਼ੀ ਵਾਲਿਓ, ਹਰ ਹਰ ਰੋਜ਼ ਸਵੇਰੇ ਤੁਸੀਂ ਹਲਕੀ ਸੈਰ ਕਰਨੀ ਹੈ, ਪੂਰੀ ਨੀਂਦ ਲੈਣੀ, ਬੇਫਿਕਰ ਹੋ ਜਾਓ। ਘਰੇਲੂ ਜੜੀ ਬੂਟੀਆਂ 'ਚ ਤੁਸੀਂ ਅਸ਼ਵਗੰਧਾ ਲੈ ਸਕਦੇ ਹੋ ਜਾਂ ਤਿਲ ਦੇ ਤੇਲ ਦੀ ਜਿਹੜੀ ਮਾਲਿਸ਼ ਆ ਉਹ ਕੀਤੀ ਜਾ ਸਕਦੀ ਹੈ। ਠੀਕ ਹੈ, ਇਹ ਤੁਹਾਡੇ ਗਰਮਾਇਸ਼ ਰੱਖੇਗੀ ਸਰੀਰ ਨੂੰ। ਜੇ ਮੈਂ ਗੱਲ ਕਰਾਂ ਤੁਹਾਡੀ ਨੌਕਰੀ, ਵਪਾਰ ਜਾਂ ਕੰਮਕਾਰ, ਕੈਰੀਅਰ ਦੀ, ਤਾਂ ਮਿਥੁਨ ਰਾਸ਼ੀ ਵਾਲਿਓ ਘਬਰਾਉਣਾ ਨਹੀਂ ਹੈ। ਹਰ ਵਾਰ ਤੁਹਾਨੂੰ ਮੈਂ ਹੌਸਲਾ ਦਿੰਦੀ ਹਾਂ। ਜਨਵਰੀ ਤੋਂ ਮਾਰਚ ਤੱਕ ਬੁੱਧ ਦੀ ਸਥਿਤੀ ਕਾਰਨ ਨਵੀਆਂ ਜ਼ਿੰਮੇਵਾਰੀਆਂ ਤੁਹਾਡੇ ਹਿੱਸੇ ਆ ਸਕਦੀਆਂ ਹਨ। ਧੀਰਜ ਨਾਲ ਕੰਮ ਕਰਨਾ ਤੇ ਟੀਮ ਸਹਿਯੋਗ ਨੂੰ ਮੁੱਖ ਰੱਖਣਾ। ਐਦਾਂ ਨਹੀਂ ਕਿ ਮੈਂ ਇਕੱਲਾ ਹੀ ਬੌਸ ਹਾਂ, ਬੌਸੀ ਸੁਭਾਅ ਡੁੱਬ ਲੈ ਡੁਬਾ ਦਿੰਦਾ ਤੁਹਾਨੂੰ। ਟੀਮ ਵਰਕ ਜ਼ਰੂਰੀ ਹੈ ਜੇ ਰਾਈਜ਼ ਕਰਨਾ ਲਾਈਫ 'ਚ। ਅਪ੍ਰੈਲ ਤੋਂ ਜੂਨ ਤੱਕ ਸ਼ਨੀ ਤੇ ਬ੍ਰਹਿਸਪਤੀ ਦੇ ਪ੍ਰਭਾਵ ਨਾਲ ਜਿਹੜੇ ਪ੍ਰੋਜੈਕਟ ਪਹਿਲਾਂ ਚੱਲ ਰਹੇ ਆ, ਉਹਨਾਂ 'ਚ ਸਫਲਤਾ ਦੇ ਚਾਂਸ ਵੱਧ ਜਾਣੇ ਆ। ਜੁਲਾਈ ਤੋਂ ਦਸੰਬਰ ਤੱਕ ਨੈਟਵਰਕਿੰਗ ਤੇ ਸਿੱਖਣ ਦੇ ਮੌਕੇ ਲੈਣ ਲਈ ਤੁਸੀਂ ਆਪਣੇ ਕੈਰੀਅਰ ਨੂੰ ਲੰਬੇ ਸਮੇਂ ਤੱਕ ਮਜ਼ਬੂਤੀ ਪ੍ਰਦਾਨ ਕਰ ਸਕੋਗੇ। ਸਿੱਖ ਲਈਦਾ ਹੁੰਦਾ ਨਾ, ਮੋਬਾਈਲ ਚਲਾਉਣਾ, ਨੈਟਵਰਕਿੰਗ, ਕੰਪਿਊਟਰ ਚਲਾਉਣਾ, ਸੋ ਇਹ ਸਾਰਾ ਸਿਸਟਮ ਆਉਣਾ ਚਾਹੀਦਾ। ਜੋਤਿਸ਼ ਉਪਾਅ ਕੈਰੀਅਰ ਲਈ ਕਰੋਗੇ, ਹਰ ਵੀਰਵਾਰ ਨੂੰ ਤੁਸੀਂ ਪੀਲੇ ਚੌਲਾਂ ਦਾ ਦਾਨ ਕਰਨਾ। ਪੀਲੇ ਚੌਲ ਕਿਹੜੇ ਆ? ਹਲਕੀ ਜਿਹੀ ਹਲਦੀ, ਹਲਕੀ ਪਿੰਚ, ਹਲਕੀ ਸਲਾਈਟਲੀ ਉਹ, ਜਾਂ ਕੇਸਰ ਦੀ ਇੱਕ ਤੁਰੀ ਪਾ ਲਓ। ਉਹ ਚੌਲ ਬਣਾਉਂਦੇ ਹੀ ਆ ਆਪਾਂ, ਨਿਆਜ਼ ਵਾਲੇ ਚੌਲ ਹੁੰਦੇ ਨਾ, ਇਹਨਾਂ ਨੂੰ ਕੇਸਰੀ ਚੌਲ ਜਾਂ ਪੀਲੇ ਚੌਲ ਕਹਿ ਦਈਦਾ। ਇਹ ਤੁਸੀਂ ਵੀਰਵਾਰ ਨੂੰ ਦੇਣੇ ਆ। ਹਨੂੰਮਾਨ ਚਾਲੀਸਾ ਦਾ ਉਚਾਰਨ ਕਰਦੇ ਰਹਿਣਾ। ਹਰੇ ਰੰਗ ਦੇ ਕੱਪੜੇ ਵੀ ਜ਼ਿਆਦਾ ਪਾਉਣੇ ਆ ਦੋ ਹਜ਼ਾਰ ਛੱਬੀ 'ਚ, ਖਿਆਲ ਰੱਖਣਾ ਹੈ। ਤੇ ਸ਼ਨੀ ਦੇ ਪ੍ਰਭਾਵ ਨੂੰ ਮਜ਼ਬੂਤ ਕਰਨ ਲਈ ਤੁਸੀਂ ਕਾਲੇ ਤਿਲਾਂ ਦਾ ਦਾਨ ਕਰੋਗੇ। ਨਿਤਨੇਮ ਟਿਪਸ ਜੇ ਮੈਂ ਦਵਾਂ ਤਾਂ ਕੰਮ ਵਿੱਚ ਨਵੀਆਂ ਯੋਜਨਾਵਾਂ ਬਣਾ ਲਿਓ, ਕੋਈ ਰਸਤੇ 'ਚ ਰੁਕਾਵਟਾਂ ਨਹੀਂ ਹੈ। ਨੈਟਵਰਕਿੰਗ ਤੇ ਧਿਆਨ ਜ਼ਰੂਰ ਦੇਣਾ, ਮੈਂ ਬਾਰ-ਬਾਰ ਕਹਿ ਦਿੱਤਾ। ਜੇ ਗੱਲ ਕਰਾਂ ਮਿਥੁਨ ਰਾਸ਼ੀ ਵਾਲਿਆਂ ਦੇ ਪਰਿਵਾਰ ਦੀ, ਘਰ-ਬਾਰ ਦੀ ਸਥਿਤੀ ਦੀ, ਤਾਂ ਫਿਰ ਜਨਵਰੀ ਤੋਂ ਮਾਰਚ ਤੱਕ ਚੰਦਰਮਾ ਦੀ ਸਥਿਤੀ ਦੇ ਕਾਰਨ ਘਰੇਲੂ ਸੰਬੰਧਾਂ 'ਚ ਕਦੇ-ਕਦੇ ਤਣਾਅ ਹੋ ਸਕਦਾ। ਘਬਰਾਉਣਾ ਨਹੀਂ, ਕਿਉਂਕਿ ਅਪ੍ਰੈਲ ਤੋਂ ਜੂਨ ਤੱਕ ਸ਼ਨੀ ਦੇ ਸਹਿਯੋਗ ਨਾਲ ਜਦੋਂ ਸਟਾਰ ਬਦਲਦੇ ਆ, ਜਦੋਂ ਗ੍ਰਹਿ ਬਦਲਣਗੇ, ਪਰਿਵਾਰਕ ਰਿਸ਼ਤੇ ਮਜ਼ਬੂਤ ਹੋ ਜਾਣੇ ਆ। ਭਾਵ ਅਪ੍ਰੈਲ ਤੋਂ ਜੂਨ 'ਚ ਸਾਰੇ ਪਰਿਵਾਰਕ ਰਿਸ਼ਤੇ ਮਜ਼ਬੂਤ ਹੋ ਜਾਣਗੇ। ਜੁਲਾਈ ਤੋਂ ਦਸੰਬਰ ਤੱਕ ਬ੍ਰਹਿਸਪਤੀ ਦੀ ਸਥਿਤੀ ਕਾਰਨ ਪਰਿਵਾਰ 'ਚ ਵੱਡੇ ਫੈਸਲੇ ਲੈਣ ਤੇ ਸਾਂਝਾ ਸਮਾਂ ਬਿਤਾਉਣ ਲਈ ਤੁਹਾਡੇ ਲਈ ਇਹ ਵਕਤ ਫੈਮਿਲੀ ਗੈਟ ਟੂਗੇਦਰ ਲਈ ਲਾਭਦਾਇਕ ਰਹੇਗਾ। ਜਦੋਂ ਜੋਤਿਸ਼ ਉਪਾਅ ਦੀ ਗੱਲ ਕਰਾਂ ਤੇ ਹਰ ਰੋਜ਼ ਪਿਤਾ ਜੀ ਦੇ ਪੈਰੀਂ ਹੱਥ ਲਾਉਣਾ, ਉਹਨਾਂ ਤੋਂ ਆਸ਼ੀਰਵਾਦ ਲੈਣਾ। ਦੱਸ ਦਵਾਂ, ਦੁਨੀਆ 'ਚ ਦੋ ਆਸ਼ੀਰਵਾਦ, ਜੇ ਤੁਸੀਂ ਸੂਰਜ ਤੇ ਚੰਦਰਮਾ ਠੀਕ ਕਰਨਾ ਹੈ, ਮਾਂ ਦੇ ਪੈਰੀਂ ਹੱਥ ਲਾਓ, ਪਿਤਾ ਦੇ ਪੈਰੀਂ ਹੱਥ ਲਾਓ। ਮਾਤਾ ਪਿਤਾ ਨਹੀਂ ਹੈ, ਮਾਂ ਸਮਾਨ ਔਰਤ ਦੇ ਪੈਰੀਂ ਹੱਥ ਲਾਓ, ਪਿਤਾ ਸਮਾਨ ਔਰਤ ਦੇ, ਉਹਨਾਂ ਦੀ ਏਜ ਗਰੁੱਪ ਦੇ ਮਰਦ ਦੇ ਪੈਰੀਂ ਹੱਥ ਲਾ ਦਿਓ। ਪਰਿਵਾਰਕ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ ਤੁਸੀਂ ਹਰੇ ਰੰਗ ਦੀਆਂ ਚੀਜ਼ਾਂ ਨੂੰ ਵਰਤਣਾ ਹੈ। ਪਰਿਵਾਰ 'ਚ ਸੁੱਖ ਸ਼ਾਂਤੀ ਲਈ ਸਫੇਦ ਰੰਗ ਦੀਆਂ ਚੀਜ਼ਾਂ ਵੀ ਵਰਤੋਗੇ। ਨਿਤਨੇਮ ਟਿਪਸ ਹੈ, ਪਰਿਵਾਰਕ ਰਿਸ਼ਤਿਆਂ ਲਈ ਹਫ਼ਤੇ 'ਚ ਕੁਝ ਸਮਾਂ ਸਾਂਝਾ ਕਰਨਾ, ਵੱਡਿਆਂ ਦੀ ਸਲਾਹ ਜ਼ਰੂਰ ਲੈ ਲੈਣੀ, ਇਹ ਨਹੀਂ ਆਪਣੀ ਮਨਮਰਜ਼ੀਆਂ ਕਰਨੀਆਂ, ਤੇ ਸੰਘਰਸ਼ ਦੇ ਸਮੇਂ ਵਿੱਚ ਤੁਸੀਂ ਧੀਰਜ ਰਹਿਣਾ, ਡਾਵਾਂਡੋਲ ਨਹੀਂ ਹੋਣਾ। ਹੁਣ ਜੇ ਮੈਂ ਗੱਲ ਕਰਾਂ ਮਿਥੁਨ ਰਾਸ਼ੀ ਵਾਲਿਆਂ ਦੇ ਪੈਸੇ ਦੀ, ਧਨ ਦੌਲਤ ਦੀ, ਤਾਂ ਜਨਵਰੀ ਤੋਂ ਮਾਰਚ ਤੱਕ ਜੇ ਕਹਿ ਲਓ ਗ੍ਰਹਿ ਸ਼ਨੀ ਦੀ ਬਦੌਲਤ ਅਜਿਹੀਆਂ ਸਥਿਤੀਆਂ ਆਉਣਗੀਆਂ ਕਿ ਕੁਝ ਲੰਬੇ ਸਮੇਂ ਦੇ ਪ੍ਰੋਜੈਕਟਾਂ 'ਚ ਤੁਹਾਨੂੰ ਮੁਸ਼ਕਲਾਂ ਪੇਸ਼ ਆ ਸਕਦੀਆਂ ਹਨ। ਮਿਥੁਨ ਰਾਸ਼ੀ ਵਾਲਿਓ, ਤੁਸੀਂ ਕੀ ਕਰੋਗੇ? ਅਪ੍ਰੈਲ ਤੋਂ ਜੂਨ ਤੱਕ ਬ੍ਰਹਿਸਪਤੀ ਦੇ ਪ੍ਰਭਾਵ ਨਾਲ ਨਵੇਂ ਮੌਕੇ ਖੁੱਲ੍ਹ ਜਾਣੇ ਆ, ਘਬਰਾਉਣਾ ਨਹੀਂ। ਜੁਲਾਈ ਤੋਂ ਦਸੰਬਰ ਤੱਕ ਆਪਣੇ ਫਾਈਨੈਂਸ਼ੀਅਲ ਟੀਚਿਆਂ ਤੇ ਧਿਆਨ ਦੇਣਾ ਪਏਗਾ। ਬਾਕੀ ਕੰਮ ਛੱਡ ਦਿਓ ਥੋੜ੍ਹੀ ਦੇਰ ਲਈ, ਸੋਚ ਵਿਚਾਰ ਕਰਨਾ ਇਸ ਇਸ ਫੀਲਡ ਵਿੱਚ, ਪੈਸੇ ਦੇ ਵਿੱਚ, ਤੇ ਨਵੀਂ ਯੋਜਨਾਵਾਂ ਨੂੰ ਲਾਗੂ ਕਰਨ ਦੇ ਨਾਲ ਆਰਥਿਕ ਸਥਿਤੀ ਤੁਹਾਡੀ ਹੋ ਜਾਣੀ ਆ ਮਜ਼ਬੂਤ। ਜੋਤਿਸ਼ ਉਪਾਅ ਇੱਕ ਹੀ ਦੱਸਦੀ ਹਾਂ, ਉਹ ਹਰ ਵੀਰਵਾਰ ਨੂੰ ਤੁਸੀਂ ਪੀਲੇ ਰੰਗ ਦੀ ਚੀਜ਼ਾਂ ਦਾ ਦਾਨ ਕਰਨਾ, ਹਰੇ ਰੰਗ ਦੀਆਂ ਚੀਜ਼ਾਂ ਵੀ ਵਰਤਣੀਆਂ ਤੇ ਸ਼ਨੀ ਦੇ ਪ੍ਰਭਾਵਾਂ ਨੂੰ ਮਜ਼ਬੂਤ ਕਰਨ ਲਈ ਕਾਲੇ ਤਿਲਾਂ ਦਾ ਦਾਨ ਕਰਨਾ। ਆਰਥਿਕਤਾ ਦੇ ਵਿੱਚ ਸੁਧਾਰ ਲਈ ਹਰੇ ਰੰਗ ਦੀ ਚੀਜ਼ ਵੱਧ ਤੋਂ ਵੱਧ ਵਰਤਣੀ ਹੈ। ਨਿਤਨੇਮ ਟਿਪਸ ਤੁਹਾਡੀ ਹੈ ਜਿਹੜੀ ਹੈ ਨਾ, ਇਹ ਹੋਏਗੀ ਕਿ ਬੇਲਗਾਮ ਹੋ ਰਹੇ ਖਰਚਿਆਂ ਨੂੰ ਸੰਭਾਲ ਲਓ, ਚਾਦਰ ਦੇਖ ਕੇ ਪੈਰ ਪਸਾਰੋ। ਨਵੀਂ ਇਨਵੈਸਟਮੈਂਟ, ਨਵਾਂ ਨਿਵੇਸ਼ ਜਾਂ ਵਪਾਰ ਦੇ ਮੌਕੇ ਧੀਰਜ ਦੇ ਨਾਲ ਜਾਂਚ ਪਰਖ ਲਓ ਪਹਿਲਾਂ, ਫਿਰ ਮਹੱਤਵਪੂਰਨ ਫਾਈਨੈਂਸ਼ੀਅਲ ਫੈਸਲੇ ਸੋਚ ਵਿਚਾਰ ਕਰਕੇ ਲੈਣੇ ਆ। ਠੀਕ ਆ, ਤੁਹਾਡੇ ਹੱਥ ਵੱਸ ਆ ਸਾਰਾ ਕੁਝ। ਸੁਪਰ ਉਪਾਅ ਦੱਸਣ ਲੱਗੀ ਹਾਂ, ਕਿਤੇ ਕੋਈ ਕਮੀ ਪੇਸ਼ੀ ਰਹਿ ਗਈ ਬਾਕੀ ਚਾਰ ਖੇਤਰਾਂ 'ਚ ਕਿਸੇ ਉਪਾਵਾਂ ਦੀ, ਤਾਂ ਸੁਪਰ ਉਪਾਅ ਕਿੱਦਾਂ ਤੁਸੀਂ ਕਰਨਾ? ਸਾਲ ਦੋ ਹਜ਼ਾਰ ਛੱਬੀ ਦੇ ਗ੍ਰਹਿ ਸਥਿਤੀ ਦੇ ਅਨੁਸਾਰ ਸ਼ਨੀਵਾਰ ਨੂੰ ਕਾਲੀ ਮਾਤਾ ਦੇ ਮੰਦਿਰ ਜਾਣਾ ਹੈ, ਸਿਰਫ ਇੱਕ ਜੋਤਿਸ਼ ਉਪਾਅ ਕਰਨਾ ਹੈ, ਕਾਲੇ ਦਿਨਾਂ ਦਾ ਤਿਲਾਂ ਦਾ ਕਰ ਦੇਣਾ ਤੁਸੀਂ ਦਾਨ। ਇਹ ਉਪਾਅ ਕੀ ਕਰੇਗਾ? ਤੁਹਾਡੀ ਸਿਹਤ ਵੀ ਠੀਕ ਕਰੇਗਾ, ਵਪਾਰ ਵੀ, ਆਰਥਿਕਤਾ ਵਿੱਚ, ਸਭ ਵਿੱਚ ਸ਼ਕਤੀਸ਼ਾਲੀ ਪ੍ਰਭਾਵ ਪੈਦਾ ਕਰ ਦੇਗਾ। ਜੇ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਬੇਨਤੀ ਹੈ, ਤਾਂ ਜੋ ਤੁਸੀਂ ਅੱਗੇ ਵੀ ਸਾਰੇ ਰਾਸ਼ੀਫਲ ਦੇ ਅਪਡੇਟਸ ਦੇਖ ਸਕੋ। ਮਿਲਦੇ ਹਾਂ ਕੱਲ੍ਹ ਇੱਕ ਨਵਾਂ ਵਿਸ਼ਾ, ਨਵੀਂ ਵੀਡੀਓ। ਕਿਹਨਾਂ ਲਈ ਹੈ ਭਲਾ? ਵੈਸੇ ਹੁਣ ਸਾਲ ਦੋ ਹਜ਼ਾਰ ਛੱਬੀ ਵਾਸਤੇ ਕਰਕ ਰਾਸ਼ੀ ਵਾਲੇ ਕਰਨਗੇ ਇੰਤਜ਼ਾਰ। ਜਲਦ ਹਾਜ਼ਰ ਹੋਵਾਂਗੀ ਲੈ ਕੇ ਤੁਹਾਡੇ ਲਈ ਵੀ ਸਰਪ੍ਰਾਈਜ਼ਸ। ਦੋ ਹਜ਼ਾਰ ਛੱਬੀ ਦੀ ਝੋਲੀ 'ਚ ਕੀ ਹੈ। ਰੱਖੋ ਆਪਣਾ ਖਿਆਲ। Till then, bye bye.